ਅੱਜ ਬਖਤਾਵਰ ਸਿੰਘ ਬਾਜਵਾ ਬਹੁਤ ਉਦਾਸ ਸੀ। ਬਖਤਾਵਰ ਸਿੰਘ ਬਾਜਵਾ, ਜਿਹਨੇ ਹਮੇਸ਼ਾ ਆਪਣੇ ਹੱਥਾਂ ਨਾਲ ਦੇਣਾ ਹੀ ਸਿੱਖਿਆ ਸੀ, ਕੁਝ ਲੈਣਾ ਨਹੀਂ। ਜਿਹਨੇ ਮੋਹ ਵੰਡਦਿਆਂ ਕਦੇ ਕੋਈ ਆਪਣਾ ਬੇਗਾਨਾ ਨਹੀਂ ਸੀ ਵੇਖਿਆ, ਤੇ ਅੱਜ ਉਹਨੂੰ ਸਭ ਕੁਝ ਬੇਗਾਨਾ ਬੇਗਾਨਾ ਲੱਗ ਰਿਹਾ ਸੀ। ਆਪਣਾ ਹੀ ਘਰ, ਆਪਣਾ ਹੀ ਪਿੰਡ ਸੀ, ਆਪਣਾ ਹੀ ਦੇਸ਼ ਸੀ, ਪਰ ਫਿਰ ਵੀ ਲੱਗਦਾ ਜਿਵੇਂ ਕੁਝ ਵੀ ਆਪਣਾ ਨਾ ਹੋਵੇ। ਥੋੜ੍ਹਾ ਦਿਲ ਤਕੜਾ ਕਰਕੇ ਆਪਣੇ ਮੋਬਾਈਲ ਦੀ ਉਹਨੇ ਫੋਨ ਬੁੱਕ ਖੋਲ੍ਹੀ। ਨਾਵਾਂ ਦੀ ਲਿਸਟ ਬੜੀ ਲੰਮੀ ਚੌੜੀ ਸੀ। ਕਾਫਲੇ ਹੀ ਕਾਫਲੇ ਸਨ, ਭੀੜਾਂ ਹੀ ਭੀੜਾਂ। ਪਰ ਉਹ ਤਾਂ ਫਿਰ ਇਕੱਲਾ ਸੀ। ਧੁਰ ਅੰਦਰ ਤੱਕ ਪਸਰੀ ਖਿਝ ਜਿਹੀ ਵਿੱਚ ਉਹਨੇ ਸਾਰੇ ਨੰਬਰਾਂ ਨੂੰ ਡਿਲੀਟ ਕਰਨਾ ਚਾਹਿਆ, ਪਰ ਇੱਕ ਨੰਬਰ ਸਕਰੀਨ ਤੇ ਆਉਂਦਿਆਂ ਹੀ ਉਹਨੂੰ ਤਸੱਲੀ ਜਿਹੀ ਹੋਈ। ਇਹ ਉਹਦੇ ਯਾਰ ਪਰਮ ਦਾ ਨੰਬਰ ਸੀ। ਪਰਮ ਨੂੰ ਫੋਨ ਕਰਨ ਲਈ ਉਹ ਜੱਕੋ ਤੱਕੀ 'ਚ ਸੀ ਕਿ ਪਰਮ ਦਾ ਫੋਨ ਆ ਹੀ ਗਿਆ। ਇਹ ਪਹਿਲੀ ਵਾਰ ਨਹੀਂ ਸੀ ਹੋਇਆ, ਅੱਗੇ ਵੀ ਕਈ ਵਾਰ ਇੰਜ ਹੁੰਦਾ ਆਇਆ। ਬਖਤਾਵਰ ਜਦੋਂ ਵੀ ਕਦੇ ਉਦਾਸ ਹੁੰਦਾ ਤਾਂ ਪਰਮ ਸਾਲਮ ਸਬੂਤਾ ਉਹਦੇ ਸਾਹਮਣੇ ਆ ਖਲੋਂਦਾ। ਹਾਂ ਪਰਮ, ਬਖਤਾਵਰ ਨੇ ਕਾਲ ਰਿਸੀਵ ਕਰਦੇ ਕਿਹਾ, ਯਾਰ ਮੈਂ ਤੈਨੂੰ ਮਿਲਣ ਆਇਆ, ਤੂੰ ਕਿੱਥੇ ਆ? ਪਰਮ, ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿ ਮੈਂ ਕਿੱਥੇ ਆ। ਐਨਾ ਕਹਿ ਕੇ ਬਖਤਾਵਰ ਨੇ ਫੋਨ ਕੱਟਤਾ ਤੇ ਕੁਝ ਪਲਾਂ ਵਿੱਚ ਹੀ ਪਰਮ ਬਖਤਾਵਰ ਕੋਲ ਪਹੁੰਚ ਗਿਆ ਸੀ। ਬਖਤਾਵਰ ਦੀਆਂ ਸਵਾਲ ਕਰਦੀਆਂ ਅੱਖਾਂ ਨੂੰ ਤੱਕ ਕੇ ਪਰਮ ਨੇ ਜਵਾਬ ਦਿੱਤਾ, ਬਖਤਾਵਰ, ਮੈਨੂੰ ਪਤਾ ਹੈ ਤੂੰ ਆਪਣੀ ਇਕੱਲ ਤੋੜਨ ਲਈ ਹਮੇਸ਼ਾ ਆਪਣੀ ਜ਼ਮੀਨ 'ਚ ਆਉਂਦਾ। ਆਪਣੇ ਮਨ 'ਚ ਥੋੜ੍ਹੀ ਜਿਹੀ ਤਸੱਲੀ ਮਹਿਸੂਸ ਕਰਦਿਆਂ ਬਖਤਾਵਰ ਫਿਰ ਬੋਲਿਆ, ਹਾਂ ਯਾਰ, ਪੁਰਖਿਆਂ ਦੀ ਇਹ ਜ਼ਮੀਨ ਇਕੱਲ ਤੋਂ ਮੁਕਤ ਕਰ ਦਿੰਦੀ ਹੈ ਮੈਨੂੰ। ਧਰਤੀ 'ਚੋਂ ਪੁੰਗਰਦੇ ਬੀਜ ਤੇ ਫਿਰ ਹੌਲੀ-ਹੌਲੀ ਜਦ ਫਸਲ ਆਪਣੇ ਪੂਰੇ ਜੋਬਨ ਤੇ ਆਉਂਦੀ ਹੈ ਨਾ, ਤਾਂ ਕਿੰਨਾ ਸਕੂਨ ਮਿਲਦਾ ਹੈ। ਬਖਤਾਵਰ, ਜਿੰਨਾ ਮਨੁੱਖ ਕੁਦਰਤ ਦੇ ਨੇੜੇ ਹੋਊਗਾ ਨਾ, ਓਨਾ ਹੀ ਸੁਖੀ ਹੋਵੇਗਾ। ਪਰਮ ਦੇ ਜਵਾਬ ਨੇ ਬਖਤਾਵਰ ਦੀ ਦੁੱਖ ਦੀ ਰਗ ਨੱਪ ਦਿੱਤੀ ਸੀ। ਬਖਤਾਵਰ ਦੇ ਮੱਥੇ ਦੀ ਨਾੜ ਉੱਭਰੀ ਤੇ ਥੋੜ੍ਹਾ ਤਲਖ ਹੁੰਦਿਆਂ ਕਹਿਣ ਲੱਗਿਆ, ਪਰ ਯਾਰ, ਆਹ ਸਾਲੀ ਔਲਾਦ ਬਾਹਰ ਜਾ ਕੇ ਮਸ਼ੀਨਾਂ ਵੱਸ ਪੈ ਗਈ, ਮਸ਼ੀਨਾਂ ਹੋ ਗਈ। ਬਖਤਾਵਰ ਦੇ ਕੌੜੇ ਬੋਲ ਤਸਦੀਕ ਕਰ ਗਏ ਸਨ ਕਿ ਉਹਦੀ ਸਾਰੀ ਖਿਝ ਆਪਣੇ ਬਾਹਰੋਂ ਆਏ ਨੂੰਹ ਪੁੱਤ ਲਈ ਰਾਖਵੀਂ ਸੀ। ਪਰਮ, ਮੈਂ ਉਸ ਸਮੇਂ ਕੱਖੋਂ ਹੌਲਾ ਹੋ ਗਿਆ ਸੀ ਜਦ ਮੇਰਾ ਵੱਡਾ ਪੁੱਤ ਰੱਬ ਨੇ ਖੋਹ ਲਿਆ ਸੀ। ਬੰਦਾ ਰੱਬ ਦੇ ਭਾਣੇ ਨੂੰ ਤਾਂ ਜਰ ਲੈਂਦਾ, ਪਰ ਜਿਹੜਾ ਘਾਟਾ ਮੈਨੂੰ ਜਿਉਂਦਾ ਪੁੱਤ ਪਾ ਰਿਹਾ ਉਹ ਨਹੀਂ ਜਰ ਹੁੰਦਾ। ਐਵੇਂ ਛੋਟੀਆਂ-ਛੋਟੀਆਂ ਗੱਲਾਂ ਦਿਲ ਤੇ ਨਹੀਂ ਲਾਈਦੀਆਂ, ਪਰਮ ਨੇ ਸਿਆਣਾ ਜਿਹਾ ਬਣਦਿਆਂ ਕਿਹਾ। ਆਪਣੀ ਗੱਲ ਮੁਕਾਉਣ ਤੋਂ ਬਾਅਦ ਪਰਮ ਉਸ ਦਿਨ ਵੱਲ ਪਰਤ ਗਿਆ ਜਦ ਉਹਦੇ ਛੋਟੇ ਪੁੱਤ ਨੇ ਆਪਣੇ ਹਾਣ ਦੇ ਅੰਬਰ ਦੀ ਪਰਵਾਜ਼ ਭਰ ਲਈ ਸੀ। ਸਾਨੂੰ ਕਿਹਦੇ ਆਸਰੇ ਛੱਡ ਕੇ ਚਲਿਆ ਗਿਆ ਪੁੱਤਰਾ? ਮਾਂ ਸਵਾਲ ਕਰਨਾ ਚਾਹੁੰਦੀ ਸੀ, ਪਰ ਉਹਨੂੰ ਪਤਾ ਸੀ ਇਹੋ ਜਿਹੇ ਸਵਾਲ ਜਾਣ ਵਾਲੇ ਲਈ ਕੋਈ ਮਾਇਨੇ ਨਹੀਂ ਰੱਖਦੇ।
ਏਅਰਪੋਰਟ ਤੇ ਬਖਤਾਵਰ ਸਿੰਘ ਬਾਜਵਾ ਨੇ ਅਣਮੁੱਲੇ ਮਨ ਨਾਲ ਪੁੱਤ ਦੀ ਪਿੱਠ ਥਾਪੜੀ ਸੀ ਤੇ ਘਰ ਆ ਕੇ ਆਪਣੇ ਪੁੱਤ ਦੀ ਫੋਟੋ ਸਾਹਮਣੇ ਕਈ ਸਵਾਲ ਜਵਾਬ ਕੀਤੇ ਤੇ ਭੁੱਬ ਮਾਰਦੇ ਉਹਨੂੰ ਕਿਹਾ ਸੀ, ਭਲਾ ਮੋਏ ਤੇ ਵਿਛੜੇ ਕੌਣ ਮੇਲੇ? ਉਸ ਤੋਂ ਬਾਅਦ ਪਰਮ ਦੇ ਗਲ ਲੱਗ ਕੇ ਬਹੁਤ ਰੋਇਆ ਸੀ ਉਹ। ਬਖਤਾਵਰ ਦੀ ਆਵਾਜ਼ ਨਾਲ ਪਰਮ ਉਹਦੀ ਗੱਲ ਵੱਲ ਔੜਿਆ। ਵੇਖ ਬਖਤਾਵਰ, ਇਹ ਜ਼ਿੰਦਗੀ ਆ, ਇਹਦੇ 'ਚ ਉਹੀ ਕੁਝ ਨਹੀਂ ਹੁੰਦਾ ਜੋ ਆਪਾਂ ਸੋਚੀਏ। ਹਾਂ, ਇਹ ਤਾਂ ਮੈਂ ਵੀ ਸਮਝਦਾ, ਪਰ ਫਿਰ ਵੀ ਯਾਰ, ਔਲਾਦ ਦੀ ਬੇਰੁਖੀ ਝੱਲ ਨਹੀਂ ਹੁੰਦੀ। ਬਖਤੌਰੇ, ਰਿਸ਼ਤੇ ਖੂਹ ਦੀ ਨਹੀਂ, ਮਨ ਦੀ ਆਵਾਜ਼ ਹੁੰਦੇ ਨੇ। ਜਦ ਰਿਸ਼ਤਿਆਂ ਕੋਲ ਅਸੀਂ ਸ਼ੰਕਿਆਂ ਦੀ ਚੁੱਪ ਲਈ ਜਾਂਦੇ ਆ ਨਾ, ਤਾਂ ਬਹੁਤ ਕੁਝ ਗਲਤ ਮਲਤ ਹੋ ਜਾਂਦਾ। ਹਾਂ ਪਰਮ, ਸ਼ਾਇਦ ਤੂੰ ਠੀਕ ਕਹਿ ਰਿਹਾ। ਮਨ 'ਚ ਕਈ ਸ਼ੰਕੇ ਲਈ ਬੈਠੇ ਬਖਤਾਵਰ ਨੇ ਹੁੰਗਾਰਾ ਦਿੱਤਾ ਤੇ ਇਸ ਤੋਂ ਬਾਅਦ ਪਰਮ ਆਪਣੇ ਘਰ ਵੱਲ ਨੂੰ ਹੋ ਗਿਆ। ਬਖਤਾਵਰ ਆਪਣੇ ਘਰ ਦੇ ਪੈਂਡੇ ਪੈ ਕਾਫੀ ਕੁਝ ਸੋਚਦਾ ਰਿਹਾ। ਹੋ ਸਕਦਾ ਮੈਂ ਹੀ ਗਲਤ ਹੋਵਾਂ। ਹਮੇਸ਼ਾ ਆਪਣੀ ਹੀ ਨਜ਼ਰ ਤੋਂ ਸਭ ਕਾਸੇ ਨੂੰ ਵੇਖਣਾ, ਇਹ ਵੀ ਤਾਂ ਠੀਕ ਨਹੀਂ ਨਾ। ਅਜਿਹੇ ਵੇਲੇ ਉਹਨੂੰ ਆਪਣੇ ਪੁੱਤ ਨਾਲ ਪਿਆਰ ਆ ਜਾਂਦਾ। ਪਰ ਜਦੋਂ ਮਿਗਲਾਨੀ ਵਿਲਾ ਵਾਲੀ ਨੇਮ ਪਲੇਟ ਉਹਦੀਆਂ ਅੱਖਾਂ ਅੱਗੇ ਆਉਂਦੀ ਤਾਂ ਉਹਨੂੰ ਆਪਣਾ ਪੁੱਤ ਸਾਰੀ ਬਰਾਦਰੀ ਦਾ ਗੁਨਾਹਗਾਰ ਲੱਗਣ ਲੱਗ ਪੈਂਦਾ। ਮਨ 'ਚ ਕਈ ਸਵਾਲ ਜਵਾਬ ਕਰਦਿਆਂ ਉਹ ਆਪਣੇ ਘਰ ਪਹੁੰਚ ਗਿਆ। ਉਹ ਆਪਣੇ ਮਨ 'ਚ ਪਏ ਸ਼ੰਕਿਆਂ ਨੂੰ ਹੂੰਝ ਦੇਣਾ ਚਾਹੁੰਦਾ ਸੀ, ਪਰ ਘਰ ਵੜਦਿਆਂ ਹੀ ਨੂੰਹ ਦੇ ਸਰੀਰ ਤੇ ਪਏ ਗਿੱਠ ਕੁ ਕੱਪੜਿਆਂ ਨੇ ਉਹਨੂੰ ਸ਼ਰਮਸ਼ਾਰ ਕਰ ਦਿੱਤਾ। ਫਿਰ ਵੀ ਵਿਹੜੇ 'ਚ ਖੇਡਦੇ ਪੋਤੇ ਵੱਲ ਦੇਖ ਕੇ ਉਹਨੂੰ ਤਸੱਲੀ ਜਿਹੀ ਹੋਈ। ਆਪਣੇ ਘਰ ਦੇ ਧੁਰ ਕੋਠੇ ਤੇ ਜਾ ਕੇ ਉਹਨੇ ਪਿੰਡ ਵੱਲ ਵੇਖਿਆ। ਬੜੀ ਤਰੱਕੀ ਹੋ ਗਈ ਸੀ ਇੱਥੇ, ਵੱਡੇ ਵੱਡੇ ਘਰ ਪੈ ਗਏ। ਕਦੇ ਵੇਲਾ ਹੁੰਦਾ ਸੀ ਘਰ ਛੋਟੇ ਸੀ ਤੇ ਰਹਿਣ ਵਾਲੇ ਜ਼ਿਆਦਾ, ਪਰ ਹੁਣ ਘਰਾਂ ਦੇ ਜੰਗਲ ਉੱਗ ਖਲੋਤੇ ਨੇ। ਇਹਨਾਂ ਘਰਾਂ 'ਚ ਰਹਿਣ ਵਾਲੇ ਡਾਲਰਾਂ ਤੇ ਪੌਂਡਾਂ ਦੇ ਵਸ ਪੈ ਗਏ ਤੇ ਪਿੱਛੇ ਰਹਿ ਗਏ ਹਰ ਮਾਂ-ਪਿਓ ਦੀ ਕਹਾਣੀ ਬਖਤਾਵਰ ਸਿੰਘ ਬਾਜਵਾ ਵਰਗੀ। ਉਹਨੇ ਮਨ ਹੀ ਮਨ ਸੋਚਿਆ, ਇਹ ਕਿਹੋ ਜਿਹੀ ਤਰੱਕੀ ਆ ਜਿਹਨੇ ਦਿੱਤਾ ਤਾਂ ਬਹੁਤ ਕੁਝ ਸੀ, ਪਰ ਫਿਰ ਵੀ ਇਉਂ ਲੱਗਦਾ ਹੈ ਜਿਵੇਂ ਕੁਝ ਵੀ ਕੋਲ ਨਾ ਹੋਵੇ। ਅਸਮਾਨੀ ਉੱਡਦੇ ਹਵਾਈ ਜਹਾਜ਼ ਦੀ ਆਵਾਜ਼ ਨਾਲ ਉਹਦੇ ਖਿਆਲਾਂ ਦੀ ਤੰਦ ਟੁੱਟੀ ਤੇ ਉਹ ਹੇਠਾਂ ਉਤਰ ਆਇਆ। ਥੱਲੇ ਆਉਂਦਿਆਂ ਹੀ ਉਹਨੂੰ ਆਪਣੇ ਨੂੰਹ ਪੁੱਤ ਅੰਗਰੇਜ਼ੀ ਅੰਦਾਜ਼ 'ਚ ਗੁੱਥਮ ਗੁੱਥਾ ਹੋਏ ਨਜ਼ਰ ਆਏ। ਉਹ ਖੁੰਗਾਰਾ ਮਾਰਨਾ ਚਾਹੁੰਦਾ ਸੀ, ਪਰ ਅਗਲੇ ਹੀ ਪਲ ਸੋਚਿਆ ਕਿ ਜਦ ਸਾਲਮ ਸਬੂਤਾ ਬਖਤਾਵਰ ਸਿੰਘ ਬਾਜਵਾ ਉਹਨਾਂ ਦੇ ਲਈ ਕੋਈ ਮਾਇਨੇ ਨਹੀਂ ਰੱਖਦਾ, ਫਿਰ ਇਸ ਹੁੰਗਾਰੇ ਦੇ ਕੀ ਅਰਥ ਰਹਿ ਗਏ।
ਉਹ ਸਿੱਧਾ ਆਪਣੇ ਕਮਰੇ 'ਚ ਚਲਾ ਗਿਆ। ਬਾਹਰ ਵੱਜ ਰਿਹਾ ਵਲਾਇਤੀ ਮਿਊਜ਼ਿਕ ਉਹਦਾ ਮੂੰਹ ਚਿੜਾ ਰਿਹਾ ਸੀ। ਉਹਨੇ ਥੋੜ੍ਹਾ ਜਿਹਾ ਤਲਖ ਹੋ ਕੇ ਆਪਣੀ ਪਤਨੀ ਨੂੰ ਕਿਹਾ, ਆਪਣੇ ਪੁੱਤ ਨੂੰ ਕਹਿ ਇਹ ਕੰਜਰਖਾਨਾ ਮੇਰੇ ਘਰੇ ਨਾ ਲਾਇਆ ਕਰੇ। ਅੱਗੋਂ ਉਸਨੇ ਕੋਈ ਜਵਾਬ ਨਾ ਦਿੱਤਾ। ਬਖਤਾਵਰ ਸਿੰਘ ਬਾਜਵਾ ਦੀ ਪਤਨੀ ਪਤਾ ਨਹੀਂ ਕਿਸ ਮਿੱਟੀ ਦੀ ਬਣੀ ਸੀ। ਉਹਨੂੰ ਕਿਸੇ ਤੇ ਵੀ ਕੋਈ ਗਿਲਾ ਸ਼ਿਕਵਾ ਨਹੀਂ ਸੀ। ਉਹਨੇ ਨੂੰਹ ਪੁੱਤ ਦੀ ਬੇਰੁਖੀ ਵੀ ਸਿਰ ਮੱਥੇ ਜਰ ਲਈ ਸੀ, ਆਪਣੇ ਪਤੀ ਦੇ ਨਹੋਰੇ ਵੀ ਜਰ ਲਏ ਸੀ। ਪੋਤੇ ਦੀ ਕਿਲਕਾਰੀ 'ਚ ਉਹ ਹੱਸ ਛੱਡਦੀ ਤੇ ਨੂੰਹ ਵੱਲੋਂ ਦਿੱਤੀਆਂ ਨਸੀਹਤਾਂ ਮੁਤਾਬਕ ਆਪਣੇ ਪੋਤੇ ਦੇ ਨਿੱਕੇ ਨਿੱਕੇ ਕੰਮ ਕਰਦੀ ਵੀ ਰਹਿੰਦੀ। ਇੱਕ ਚੁੱਪ ਸੀ ਜੋ ਇਸ ਘਰ 'ਚ ਰਹਿਣ ਵਾਲਿਆਂ ਦੇ ਦਿਲਾਂ 'ਚ ਪਸਰ ਗਈ ਸੀ। ਹਰ ਰਿਸ਼ਤਾ ਬਾਹਰੋਂ ਵੇਖਣ ਨੂੰ ਸਹਿਜ ਤੇ ਅੰਦਰੋਂ ਵਿੱਥ ਖਲੋਤਾ ਹੋਇਆ ਸੀ। ਇੱਕ ਦਿਨ ਇਸ ਚੁੱਪ ਨੂੰ ਬਖਤਾਵਰ ਸਿੰਘ ਬਾਜਵਾ ਨੇ ਆਵਾਜ਼ ਦੇ ਦਿੱਤੀ ਸੀ, ਜਿਹਨੇ ਬਖਤਾਵਰ ਸਿੰਘ ਬਾਜਵਾ ਦੇ ਰਹਿੰਦੇ ਖੁੰਦੇ ਭਰਮ ਵੀ ਤੋੜ ਦਿੱਤੇ। ਡਾਢੇ ਦੁੱਖ ਨਾਲ ਉਹਨੇ ਆਪਣੇ ਪੁੱਤ ਨੂੰ ਕਿਹਾ ਸੀ, ਅੰਮ੍ਰਿਤ, ਤੂੰ ਆਪਣਾ ਰਾਹ ਖੁਦ ਚੁਣਿਆ, ਠੀਕ ਹੈ, ਪਰ ਮੈਨੂੰ ਲੱਗਦਾ ਕਿ ਇਸ ਰਾਹ ਨੇ ਜਿਵੇਂ ਰਾਹੀ ਨੂੰ ਹੀ ਨਿਗਲ ਲਿਆ ਹੋਵੇ। Don't be so emotional dad, ਉਹ ਥੋੜ੍ਹੀ ਟਿੱਚਰ ਜਿਹੀ 'ਚ ਬੋਲਿਆ। ਜੇ ਇਸ ਰਾਹ ਨੇ ਰਾਹੀ ਨਿਗਲ ਲਿਆ ਹੁੰਦਾ ਤਾਂ ਮੈਂ ਤੁਹਾਡੇ ਸਾਹਮਣੇ ਨਾ ਹੁੰਦਾ। ਤੂੰ ਮੇਰੀ ਗੱਲ ਨਹੀਂ ਸਮਝਿਆ, ਰੋਣ ਹਾਕੇ ਹੋਏ ਬਾਜਵੇ ਨੇ ਕਿਹਾ। ਦੇਖੋ, ਇਹ ਤਾਂ ਫਲਸਫਾ ਸਮਝਣਾ ਹੀ ਨਹੀਂ ਚਾਹੁੰਦਾ ਮੈਂ। It's my life and I handle my life with my own style. ਪਾਪਾ, ਇਹ ਮੇਰੀ ਲਾਈਫ ਆ ਤੇ ਮੈਂ ਇਹਨੂੰ ਹੈਂਡਲ ਕਰ ਸਕਦਾ ਆਪਣੇ ਮੁਤਾਬਕ। ਉਹਦੀ ਗੱਲ ਬੋਚਦਿਆਂ ਬਖਤਾਵਰ ਨੇ ਕਿਹਾ, ਗੱਲ ਸੁਣ, ਪੱਚੀ ਸਾਲ ਤੈਨੂੰ ਪਾਲਿਆ ਸੀ, ਪੜ੍ਹਾਇਆ ਲਿਖਾਇਆ, ਅੱਜ ਤੇਰੇ ਕੋਲ ਚਾਰ ਪੈਸੇ ਕੀ ਆ ਗਏ, ਹਰ ਗੱਲ ਤੇ ਮੋਢਾ ਚੜ੍ਹਾ ਕੇ ਦੱਸਣ ਬਹਿ ਜਾਨਾ। It's my life. Yes Mister Singh, it's my life. ਮੈਂ ਮੰਨਦਾ ਕਿ ਜ਼ਿੰਦਗੀ ਜੀਣ ਲਈ ਸੁਰੱਖਿਆ ਚਾਹੀਦੀ ਆ ਤੇ ਪੈਸਾ ਸਾਨੂੰ ਸੁਰੱਖਿਆ ਦੇ ਸਕਦਾ। ਪਰ ਪੁੱਤਰਾ, ਜ਼ਿੰਦਗੀ ਜਮ੍ਹਾਂ ਜ਼ਰਬ ਦੇ ਫਾਰਮੂਲੇ ਨਾਲ ਨਹੀਂ ਸਮਝੀ ਜਾ ਸਕਦੀ। ਇਹਦੇ 'ਚ ਬਹੁਤ ਬੇਤਰਤੀਬੀ ਆ। ਬੰਦਾ ਜ਼ਿੰਦਗੀ ਕੋਲੋਂ ਜਿੰਨੀ ਸੁਰੱਖਿਆ ਚਾਹੁੰਦਾ ਹੈ ਨਾ, ਇਹ ਓਨੀ ਡਰਾਉਣੀ ਲੱਗਦੀ ਆ। ਹੂੰ ਸਿੰਘ ਸਾਹਿਬ, ਇਹ ਤੁਹਾਡਾ ਫਲਸਫਾ ਹੋ ਸਕਦਾ ਹੈ, ਮੇਰਾ ਨਹੀਂ। ਜੇ ਮੈਂ ਇਹੋ ਜਿਹੇ ਫਲਸਫੇ ਨਾਲ ਜੁੜਿਆ ਰਹਿੰਦਾ ਤਾਂ ਤਰੱਕੀ ਨਾ ਕਰ ਪਾਉਂਦਾ। ਮੇਰੀ ਹੁਸ਼ਿਆਰੀ ਹੈ ਕਿ ਦੋ ਸਾਲਾਂ 'ਚ ਮੈਂ ਵਧੀਆ ਘਰ ਤੇ ਸਟੋਰ ਦਾ ਮਾਲਕ ਬਣ ਗਿਆ। ਇੱਥੇ ਤੂੰ ਗਲਤ ਹੈ ਪੁੱਤ, ਤੂੰ ਆਪਣੀ ਚਲਾਕੀ ਨੂੰ ਆਪਣੀ ਹੁਸ਼ਿਆਰੀ ਸਮਝ ਰਿਹਾ। ਉਹ ਨਾਲੇ ਦੱਸ, ਉਹ ਘਰ ਤੇਰਾ ਕਿਵੇਂ ਹੋਇਆ ਜਿਸ ਘਰ ਦੀ ਨੇਮ ਪਲੇਟ ਤੇ ਬਾਜਵਾ ਵਿਲਾ ਨਹੀਂ, ਮਿਗਲਾਨੀ ਵਿਲਾ ਲਿਖਿਆ ਹੋਇਆ? ਅੰਮ੍ਰਿਤ ਨੂੰ ਲੱਗਿਆ ਜਿਵੇਂ ਦਿਨ ਦਿਹਾੜੇ ਉਹਦੇ ਪਿਓ ਨੇ ਉਹਦੀ ਚੋਰੀ ਫੜ ਲਈ ਹੋਵੇ, ਪਰ ਫਿਰ ਵੀ ਥੋੜ੍ਹਾ ਜਿਹਾ ਥਿੱਥਾ ਪੈ ਕੇ ਕਹਿਣ ਲੱਗਿਆ, ਪੂਰੇ ਚਾਰ ਲੱਖ ਪਾਉਂਡ ਦਿੱਤੇ ਆ ਮੇਰੇ ਸਹੁਰਿਆਂ ਨੇ। ਜੇ ਮਿਗਲਾਨੀ ਵਿਲਾ ਲਿਖ ਵੀ ਦਿੱਤਾ ਤਾਂ ਕੀ ਆਖਰ ਆ ਗਈ?
ਓਏ, ਤਾਂ ਫਿਰ ਇੰਜ ਕਹਿ ਨਾ ਕਿ ਚਾਰ ਲੱਖ ਦਾ ਪਟਾ ਪਾਇਆ ਤੂੰ ਤੇਰੇ ਗਲ ਸਹੁਰਿਆਂ ਨੇ। ਤੂੰ ਉਹਨਾਂ ਦਾ ਪਾਲਤੂ ਜਵਾਈ ਬਣ ਗਿਆ ਹੁਣ। ਥੋੜ੍ਹਾ ਤਲਖ ਹੁੰਦਿਆਂ ਬਖਤਾਵਰ ਨੇ ਕਿਹਾ, ਤੁਸੀਂ ਜੋ ਸਮਝਣਾ ਸਮਝੋ। I am happy with my family. ਤੁਹਾਨੂੰ ਜੋ ਸਮਝਣਾ ਪਾਪਾ ਤੁਸੀਂ ਸਮਝ ਸਕਦੇ ਹੋ। ਮੈਂ ਆਪਣੀ ਫੈਮਿਲੀ ਨਾਲ ਖੁਸ਼ ਹਾਂ। ਪੁੱਤ ਨੇ ਵਲੈਤੋਂ ਸਿੱਖੇ ਅੰਗਰੇਜ਼ੀ ਦੇ ਸ਼ਬਦ ਪਿਓ ਦੇ ਸਾਹਮਣੇ ਗਲੱਚ ਦਿੱਤੇ। ਉਹ ਮੈਨੂੰ ਦੱਸ ਦੇ ਪੁੱਤ, ਤੇਰੀ ਫੈਮਿਲੀ 'ਚ ਅਸੀਂ ਵੀ ਹੈਗੇ ਹਾਂ ਕਿ ਨਹੀਂ? ਥੋੜ੍ਹਾ ਸ਼ੰਕੇ ਜਿਹੇ ਵਿੱਚ ਬਾਜਵਾ ਬੋਲਿਆ। ਪੁੱਤ ਨੇ ਕੋਈ ਜਵਾਬ ਨਾ ਦਿੱਤਾ, ਪਰ ਉਹਦੀਆਂ ਤੁਕ ਝੁਕੀਆਂ ਹੋਈਆਂ ਅੱਖਾਂ ਸਭ ਕੁਝ ਕਹਿ ਗਈਆਂ ਸੀ। ਨਿਰਮੋਹੀ ਧਰਤੀ ਤੇ ਵਸ ਪੈ ਤੂੰ ਨਿਰਮੋਹਾ ਹੋ ਗਿਆ ਪੁੱਤ। ਪਿਓ ਨੇ ਵਲੈਤੀ ਪੁੱਤ ਨੂੰ ਨੁਹੌਰਾ ਮਾਰਿਆ। ਤੇ ਤੁਹਾਡੀ ਇਹ ਧਰਤੀ ਬੜੀ ਮੋਹਵੰਤੀ ਆ। ਇੱਥੇ ਲੋਕ ਕਰਜ਼ਾਂ ਕਰਕੇ ਇੱਕ ਦੂਜੇ ਦਾ ਆਸਰਾ ਬਣਦੇ ਨੇ। ਤੁਸੀਂ ਇਹਨੂੰ ਮੋਹ ਸਮਝਣ ਲੱਗ ਪੈਂਦੇ ਹੋ। ਵਲੈਤੀ ਕਲਚਰ ਪੁੱਤ ਦੇ ਸਿਰ ਚੜ੍ਹ ਕੇ ਬੋਲ ਰਿਹਾ ਸੀ। ਪਰ ਅੰਮ੍ਰਿਤ, ਕੱਲਾ ਤਾਂ ਕੋਈ ਵੱਡਾ ਨਹੀਂ ਨਾ ਹੁੰਦਾ। ਬੰਦੇ ਨੂੰ ਕੋਈ ਤਾਂ ਅਜਿਹਾ ਮੋਢਾ ਚਾਹੀਦਾ ਜਿਹਦੇ ਮੋਢੇ ਤੇ ਉਹ ਸਿਰ ਰੱਖ ਕੇ ਰੋ ਸਕੇ, ਹੱਸ ਸਕੇ। ਮਿਸਟਰ ਸਿੰਘ, ਜਿਹਦੇ ਕੋਲ ਪੈਸਾ ਹੋਵੇ ਨਾ, ਉਹਨੂੰ ਝੂਠੇ ਮੋਢਿਆਂ ਦੀ ਕੋਈ ਲੋੜ ਨਹੀਂ ਹੁੰਦੀ। ਲੈਪਟਾਪ ਤੇ ਸੈਲਰੀ ਸਟੇਟਮੈਂਟ ਚੈੱਕ ਕਰਦਿਆਂ ਪੁੱਤ ਬੋਲਿਆ। ਫੇਰ ਤਾਂ ਪੁੱਤਰਾ ਤੈਨੂੰ ਸਾਡੀ ਵੀ ਲੋੜ ਨਹੀਂ ਹੋਣੀ। ਕਦੇ ਮਾਂ-ਬਾਪ ਬਾਰੇ ਸੋਚਿਆ ਕਿ ਇਕੱਲੇ ਐਡੇ ਘਰ 'ਚੋਂ ਕਿਵੇਂ ਦਿਨ ਕੱਟ ਰਹੇ ਨੇ? ਨਿਆਸਰਿਆ ਜਿਹਾ ਬਣ ਕੇ ਬਾਜਵੇ ਨੇ ਸਵਾਲ ਕੀਤਾ। ਤੁਸੀਂ ਹਜੇ ਚੰਗੇ ਭਲੇ ਤਾਂ ਹੋ, ਜਦ ਲੋੜ ਹੋਈ ਤੁਹਾਨੂੰ ਇੱਥੇ ਸਰਵੈਂਟ ਅਰੇਂਜ ਕਰ ਦੇਣਾ ਅਸੀਂ। ਵਧੇਰੇ ਇਕਨੋਮਿਕ ਹੈ। ਇਕਨੋਮਿਕਸ ਪੜ੍ਹਿਆ ਪੁੱਤ ਹਰ ਰਿਸ਼ਤੇ 'ਚੋਂ ਆਪਣੇ ਮਤਲਬ ਦੀ ਇਕਨੋਮੀ ਲੱਭਣ ਲੱਗ ਪਿਆ। ਬਖਤਾਵਰ ਸਿੰਘ ਬਾਜਵਾ ਦੇ ਅੰਦਰੋਂ ਕੁਝ ਕੜਕ ਕਰਕੇ ਟੁੱਟਿਆ, ਪਰ ਫਿਰ ਵੀ ਉਹ ਹਿਸਾਬੀ ਕਿਤਾਬੀ ਹੋਏ ਪੁੱਤ ਦੀ ਹੱਦ ਵੇਖਣੀ ਚਾਹੁੰਦਾ ਸੀ। ਢੀਠ ਜਿਹਾ ਬਣਦਿਆਂ ਉਹਨੇ ਕਿਹਾ, ਨਾ ਮੈਨੂੰ ਦੱਸ, ਤੇਰਾ ਮਿਗਲਾਨੀ ਵਿਲਾ ਸਾਨੂੰ ਬੁੱਢੇ ਬੁੱਢੀ ਨੂੰ ਇੱਕ ਕਮਰਾ ਨਹੀਂ ਦੇ ਸਕਦਾ? It's impossible. ਤੁਹਾਡੀ ਵਲੈਤਣ ਨੂੰਹ ਨੂੰ ਇਹ ਗੱਲ ਪਸੰਦ ਨਹੀਂ ਕਿ ਕੋਈ ਤੀਜਾ ਬੰਦਾ ਉਹਨਾਂ ਦੀ ਫੈਮਿਲੀ ਲਾਈਫ 'ਚ ਦਖਲਅੰਦਾਜ਼ੀ ਕਰੇ। ਗੱਲ ਕਹਿਣ ਤੋਂ ਬਾਅਦ ਅੰਮ੍ਰਿਤ ਚੁੱਪ ਹੋ ਗਿਆ ਤੇ ਸ਼ਾਇਦ ਬਖਤਾਵਰ ਲਈ ਕਹਿਣ ਸੁਣਨ ਨੂੰ ਹੋਰ ਕੁਝ ਰਹਿ ਹੀ ਨਹੀਂ ਸੀ ਗਿਆ। ਪੁੱਤ ਦੀਆਂ ਕਹੀਆਂ ਸੁਣੀਆਂ ਨੇ ਉਹਨੂੰ ਹਰ ਭਰਮ ਤੋਂ ਮੁਕਤ ਕਰ ਦਿੱਤਾ ਸੀ। ਉਹ ਸਿੱਧਾ ਆਪਣੇ ਕਮਰੇ 'ਚ ਗਿਆ ਤੇ ਆਪਣੀ ਤੀਵੀਂ ਦੇ ਲਾਗੇ ਬੈਠ ਆਪਣਾ ਮਨ ਹੌਲਾ ਕਰਨ ਲੱਗ ਪਿਆ। ਡੂੰਘਾ ਸਾਹ ਲੈ ਕੇ ਉਹਨੇ ਕਿਹਾ, ਭਾਗਵਾਨੇ, ਮੇਰੀ ਬੇਬੇ ਇੱਕ ਗੀਤ ਗਾਉਂਦੀ ਹੁੰਦੀ ਸੀ। ਅੱਜ ਤੂੰ ਮੈਨੂੰ ਗੀਤ ਗਾ ਕੇ ਸੁਣਾ ਦੇ। ਉਹਦੇ ਘਰ ਵਾਲੀ ਨੂੰ ਪਤਾ ਸੀ ਇਹ ਗੀਤ ਬੇਈਮਾਨੀ ਹੈ, ਪਰ ਫਿਰ ਵੀ ਮਨ ਦੀ ਤਸੱਲੀ ਲਈ ਉਸ ਨੇ ਗੀਤ ਛੋਹ ਹੀ ਲਿਆ। ਵੇ ਵਧਾਈਆਂ ਸੱਜਣਾ, ਵੇ ਸੁਹਾਈਆਂ ਸੱਜਣਾ, ਇਹ ਘਰ ਕਿੰਨੀ ਗੁਣ ਬਣਦੇ ਆ, ਇਹ ਘਰ ਕਿੰਨੀ ਗੁਣੀ ਬਣਦੇ, ਜੰਮਣ ਪੁੱਤ ਸਪੁੱਤਰੇ, ਆਵਣ ਨੂੰਹਾਂ ਸੁਲੱਖਣੀਆਂ, ਇਹ ਘਰ ਨੀ ਗੁਣੇ।
ਆਖਰੀ ਸਤਰ ਬੋਲਦਿਆਂ ਉਹਦਾ ਗੱਚ ਭਰ ਆਇਆ। ਰੋਣ ਹਾਕੀ ਹੋਈ ਕਹਿਣ ਲੱਗੀ, ਇਸ ਗੀਤ ਨੂੰ ਤਾਂ ਕਦੋਂ ਦੀ ਕੰਗਿਆਰੀ ਪੈ ਗਈ ਸਰਦਾਰਾ। ਤੂੰ ਜੀ ਛੋਟਾ ਨਾ ਕਰ, ਆਪਣੇ ਕੋਲ ਪੋਤਾ ਹੈਗਾ, ਬਾਜਵਾ ਖਾਨਦਾਨ ਦਾ ਅਗਲਾ ਵਾਰਸ। ਪਰ ਇਹ ਧਰਵਾਸਾ ਵੀ ਥੋੜ੍ਹ ਚਿਰ ਸੀ। ਪਲੰਗ ਤੇ ਪਿਆ ਪਾਸਪੋਰਟ ਇੱਕ ਦਿਨ ਇਹ ਚੁਗਲੀ ਕਰ ਹੀ ਗਿਆ ਕਿ ਪੋਤੇ ਦੇ ਨਾਮ ਪਿੱਛੇ ਵੀ ਬਾਜਵਾ ਨਹੀਂ, ਮਿਗਲਾਨੀ ਲੱਗਦਾ। ਇਸ ਤੋਂ ਬਾਅਦ ਵੀ ਉਹ ਗੁੰਮਸੁੰਮ ਰਹਿਣ ਲੱਗ ਪਿਆ ਤੇ ਉਹਨੂੰ ਲੱਗਿਆ ਜਿਵੇਂ ਉਹਦਾ ਭੋਈ ਭਾਂਡੇ ਤੋਂ ਵੀ ਨਾਮ ਖਤਮ ਹੋਣ ਲੱਗਿਆ ਹੋਵੇ। ਬੇਬਸੀ ਦੇ ਇਸ ਆਲਮ 'ਚ ਉਹ ਪਰਮ ਕੋਲ ਜਾਣਾ ਚਾਹੁੰਦਾ ਸੀ। ਫਿਰ ਸੋਚਦਾ ਕਿ ਉਹਨੂੰ ਜਾ ਕੇ ਕੀ ਦੱਸਾਂ। ਆਪਣੇ ਚਿੱਤ ਨੂੰ ਰਾਜੀ ਕਰਨ ਲਈ ਉਹ ਵਿਹੜੇ 'ਚ ਚਲਾ ਗਿਆ। ਜਦ ਕੋਈ ਵਿਹੜੇ ਵਾਲਿਆਂ ਦੀ ਨੂੰਹ ਧੀ ਉਹਦੇ ਪੈਰੀਂ ਹੱਥ ਲਾਉਂਦੀ ਤਾਂ ਉਹ ਗਦਗਦ ਹੋ ਉੱਠਦਾ। ਤੇ ਇੱਕ ਦਿਨ ਉਹ ਸੁਰਖਰੂ ਹੋਣ ਲਈ ਕੇਰੂ ਮਾਸੀ ਕੋਲ ਬੰਸਾਵਲੀ ਸੁਣਨ ਬਹਿ ਗਿਆ। ਅਰਮਾਨ ਬਾਜਵਾ ਪੁੱਤਰ ਅੰਮ੍ਰਿਤ ਸਿੰਘ ਬਾਜਵਾ ਸਿੰਘਾਣੀਆਂ, ਅੰਮ੍ਰਿਤ ਬਾਜਵਾ ਪੁੱਤਰ ਬਖਤਾਵਰ ਸਿੰਘ ਬਾਜਵਾ ਸਿੰਘਾਣੀਆਂ, ਬਖਤਾਵਰ ਬਾਜਵਾ ਪੁੱਤਰ ਗੁਰਦਿੱਤ ਸਿੰਘ ਬਾਜਵਾ ਸਿੰਘਾਣੀਆਂ। ਆਪਣੇ ਪੁੱਤ ਤੇ ਪੋਤੇ ਪਿੱਛੇ ਬਾਜਵਾ ਲੱਗਾ ਵੇਖ ਉਹਨੂੰ ਤਸੱਲੀ ਹੁੰਦੀ। ਫਿਰ ਕੇਰੂ ਕੋਲ ਜਾਣਾ ਉਹਦਾ ਨਿੱਤਨੇਮ ਬਣ ਗਿਆ। ਵਾਰ-ਵਾਰ ਬੰਸਾਵਲੀ ਸੁਣ ਕੇ ਉਹਨੂੰ ਸਵਾਦ ਆਉਂਦਾ। ਉਹਨੂੰ ਲੱਗਦਾ ਕਿ ਪਿੰਡ ਦੇ ਵਹੀ ਖਾਤੇ 'ਚ ਉਹਦਾ ਹਜੇ ਵੀ ਅੱਗਾ ਪਿੱਛਾ ਕਾਇਮ ਆ। ਅਜਿਹੇ ਵੇਲੇ ਉਹ ਆਪਣੀ ਮੁੱਛ ਮਰੋੜ ਮਰੋੜ ਕੇ ਕਹਿੰਦਾ, ਨਹੀਂ ਪਰਵਾਹ ਕਿਸੇ ਦੀ ਜੱਟ ਨੂੰ। ਪਰ ਕੁਝ ਦਿਨਾਂ ਬਾਅਦ ਹੀ ਇਹ ਸਭ ਕਾਸੇ ਤੋਂ ਉਕਤਾ ਗਿਆ ਸੀ ਉਹ। ਜਦ ਉਹਨੂੰ ਜਦ ਉਹਦੀਆਂ ਅੱਖਾਂ ਸਾਹਮਣੇ ਮਿਗਲਾਨੀ ਵਿਲਾ ਨਾਮ ਵਾਲੀ ਪਲੇਟ ਤੇ ਪੋਤੇ ਦੇ ਪਾਸਪੋਰਟ ਘੁੰਮਣ ਲੱਗਦਾ, ਉਹ ਬੌਂਦਲ ਜਾਂਦਾ। ਅਜਿਹੇ ਵੇਲੇ ਉਹਦੀ ਉਦਾਸੀ ਝੱਲੀ ਨਹੀਂ ਸੀ ਜਾਂਦੀ। ਫਿਰ ਉਹਨੂੰ ਕੇਰੂ ਦੇ ਰਲਦ ਗਲਦ ਹੋਈ ਬੰਸਾਵਲੀ ਵਲੈਤੀ ਪਾਸਪੋਰਟ ਦੇ ਮੁਕਾਬਲੇ ਹੀਣੀ ਜਿਹੀ ਜਾਪਦੀ। ਉਹ ਕਈ ਦਿਨ ਆਪਣੇ ਆਪ ਨਾਲ ਘੁਲਦਾ ਰਿਹਾ। ਆਪਣੇ ਆਪੇ ਤੋਂ ਹੀ ਹਾਰ ਗਿਆ ਸੀ ਉਹ। ਤੇ ਫਿਰ ਇੱਕ ਦਿਨ ਆਪਣੇ ਮਨ ਦੀ ਟੁੱਟ ਭੱਜ ਸਮੇਤ ਪਰਮ ਕੋਲ ਜਾ ਪਹੁੰਚਿਆ। ਘਰ ਦੇ ਬਰਾਂਡੇ 'ਚ ਬੈਠੇ ਪਰਮ ਨੇ ਸਰਸਰੀ ਜਿਹੀ ਪੁੱਛਿਆ, ਕੀ ਹਾਲ ਆ ਮਿੱਤਰਾ? ਬਸ ਦਿਲ ਜਿਹਾ ਉਦਾਸ ਆ ਯਾਰ, ਹਿਰਖੇ ਜਿਹੇ ਮਨ ਨਾਲ ਬਖਤਾਵਰ ਸਿੰਘ ਨੇ ਜਵਾਬ ਦਿੱਤਾ। ਪਰਮ ਨੇ ਆਪਣੇ ਯਾਰ ਦੇ ਚਿਹਰੇ ਤੇ ਪਏ ਉਦਾਸੀ ਦੇ ਨਕਸ਼ ਪਹਿਚਾਣ ਲਏ ਸਨ। ਦਿਲ ਉਦਾਸ ਹੈ ਤਾਂ ਖੁਸ਼ ਕਰ ਦਿੰਨੇ ਆ, ਥੋੜਾ ਛੇੜਨ ਦੇ ਲਹਿਜੇ 'ਚ ਪਰਮ ਬੋਲਿਆ। ਉਹ ਬਖਤਾਵਰ ਨੂੰ ਪਿਛਲੇ ਕਮਰੇ 'ਚ ਲੈ ਗਿਆ। ਪੈਗ ਬਣਾਉਂਦਿਆਂ ਪਰਮ ਨੇ ਕਿਹਾ, ਖੱਬੀ ਖਾਨ ਜੱਟ ਬਖਤਾਵਰ ਸਿੰਘ ਬਾਜਵਾ ਤਾਂ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ, ਹੁਣ ਕੀ ਹੋ ਗਿਆ ਮੈਨੂੰ? ਪਰਮ ਕੋਲੋਂ ਪੈਗ ਫੜਦਿਆਂ ਉਹ ਸਹਿਜ ਹੁੰਦਾ ਬਖਤਾਵਰ ਬੋਲਿਆ, ਘਰਾਂ ਦੀ ਬਰਕਤ ਤਾਂ ਘਰਾਂ ਦੇ ਵਾਰਸਾਂ ਨਾਲ ਹੁੰਦੀ ਆ, ਪਰ ਇਹਨਾਂ ਦੇ ਆਉਣ ਨਾਲ ਘਰ ਦੀ ਹਵਾ ਇੰਨੀ ਕੁਰੱਖਤ ਹੋ ਜਾਂਦੀ ਹੈ ਕਿ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ। ਥੋੜ੍ਹੀ ਉਤਸੁਕਤਾ 'ਚ ਪਰਮ ਨੇ ਬਖਤਾਵਰ ਨੂੰ ਪੁੱਛਿਆ ਕਿ ਫਿਰ ਕੋਈ ਗੱਲ ਹੋਈ ਅੰਮ੍ਰਿਤ ਨਾਲ? ਉਹ ਬਸ ਯਾਰ, ਸਮਝ ਲਾ ਜਿਹੜੇ ਥੋੜੇ ਬਹੁਤੇ ਭਰਮ ਲੈ ਕੇ ਜੀ ਰਿਹਾ ਸੀ ਨਾ, ਉਹ ਵੀ ਮੁੱਕ ਗਏ।
ਸਭ ਕੁਝ ਖਤਮ ਹੋ ਗਿਆ। ਬਖਤਾਵਰ ਦਾ ਹੱਥ ਪਲੋਸਦਿਆਂ ਪਰਮ ਕਹਿਣ ਲੱਗਿਆ, ਹਰ ਭਰਮ ਤੋਂ ਮੁਕਤ ਹੋਇਆ ਬੰਦਾ ਸੁਰਖਰੂ ਹੋ ਜਾਂਦਾ ਹੈ। ਉਹ ਨਹੀਂ ਪਰਮ, ਰਿਸ਼ਤਿਆਂ ਦੇ ਨਾਲ ਨਿਭਣ ਲਈ ਥੋੜ੍ਹੇ ਬਹੁਤੇ ਭਰਮ ਬਣੇ ਰਹਿਣੇ ਚਾਹੀਦੇ ਨੇ ਯਾਰ। ਵੇਖ ਬਾਜਵਾ, ਐਵੇਂ ਉਦਾਸ ਨਾ ਹੋਇਆ ਕਰ, ਜੋ ਹੈ ਉਸੇ 'ਚ ਆਪਣੀ ਖੁਸ਼ੀ ਲੱਭ। ਉਹ ਨਹੀਂ ਭਾਊ, ਇਹ ਚੰਦਰਾ ਦਿਲ ਨਹੀਂ ਮੰਨਦਾ। ਅਜੇ ਵੀ ਦਿਲ ਕਰਦਾ ਹੈ ਕਿ ਜਦੋਂ ਘਰ ਜਾਵਾਂ ਤਾਂ ਨੂੰਹ ਸਿਰ ਤੇ ਲੀੜਾ ਲਵੇ, ਪੋਤਾ ਮੇਰੀਆਂ ਲੱਤਾਂ ਨੂੰ ਚਿੰਬੜੇ ਤੇ ਪੁੱਤ ਹਮੇ ਦਾਅਵੇ ਨਾਲ ਕੁਝ ਮੈਨੂੰ ਪੁੱਛੇ, ਕੁਝ ਆਪਣੀ ਦੱਸੇ। ਆਪਣੀ ਗੱਲ ਮੁਕਾਉਣ ਤੋਂ ਬਾਅਦ ਬਖਤਾਵਰ ਨੇ ਮੇਜ਼ ਤੇ ਪਏ ਪੈਗ ਨੂੰ ਇੱਕੋ ਡਿੱਕ ਨਾਲ ਆਪਣੇ ਅੰਦਰ ਲੱਦ ਲਿਆ। ਪਰਮ ਚੁੱਪ ਰਿਹਾ ਤੇ ਮਨ ਹੀ ਮਨ ਸੋਚ ਰਿਹਾ ਸੀ, ਬੰਦੇ ਨੂੰ ਸਾਹ ਲੈਣ ਲਈ ਆਕਸੀਜਨ ਦੀ ਨਹੀਂ, ਹੋਰ ਵੀ ਬਹੁਤ ਕਾਸੇ ਦੀ ਲੋੜ ਹੁੰਦੀ ਆ। ਪਰਮ, ਬੰਦਾ ਆਪਣੀ ਜ਼ਿੰਦਗੀ ਰਾਹੀਂ ਆਪਣੇ ਪੁਰਖੇ ਵੀ ਜਿਉਂਦਾ, ਪਰ ਮੇਰੇ ਪੁੱਤ ਨੇ ਤਾਂ ਮੈਨੂੰ ਮਰਿਆਂ ਬਰਾਬਰ ਕਰਤਾ। ਓ ਯਾਰ, ਕੁਝ ਦੱਸ ਵੀ ਸਹੀ। ਸਿਆਣੇ ਕਹਿੰਦੇ ਆ ਕਿ ਪੁੱਤ ਕਪੁੱਤ ਹੋ ਜਾਂਦੇ ਆ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਪਰਮ, ਪੁੱਤ ਕਪੁੱਤ ਹੋਏ ਵੀ ਸਹਿ ਲਈਦੇ, ਪਰ ਪੁੱਤ ਜਾਤੋਂ ਕੁਜਾਤ ਹੋ ਜੇ, ਇਹ ਝੱਲ ਨਹੀਂ ਹੁੰਦਾ ਯਾਰ। ਇਹ ਤੂੰ ਕੀ ਕਹਿ ਰਿਹਾ ਬਖਤੌਰੇ? ਵੇਖ ਯਾਰ, ਪੁੱਤ ਨੇ ਜਦ ਜਾਤੋਂ ਬਾਹਰਾ ਵਿਆਹ ਕਰਾਇਆ ਸੀ ਤਾਂ ਸੋਚਿਆ ਕਿ ਕੋਈ ਨਾ, ਜੱਟ ਦੇ ਘਰ ਜਿਹੜੀ ਵੀ ਆਊ ਉਹਨੇ ਜੱਟੀ ਬਣ ਜਾਣਾ। ਪਰ ਇਹ ਤਾਂ ਸਾਲੀ ਕਹਾਣੀ ਹੋਰ ਹੋ ਗਈ, ਬੰਦਾ ਬੁੱਢੀ ਬਣ ਗਿਆ। ਆਪਣੇ ਮਨ ਦੀ ਭੜਾਸ ਕੱਢਦਿਆਂ ਬਖਤਾਵਰ ਬੋਲਿਆ। ਥੋੜ੍ਹੀ ਜਿਹੀ ਖਿੱਝ 'ਚ ਪਰਮ ਨੇ ਕਿਹਾ, ਕੋਈ ਤਾਂ ਗੱਲ ਦੱਸ, ਐਵੇਂ ਜਨਾਨੀਆਂ ਵਾਂਗ ਨਿੱਕੀ ਨਿੱਕੀ ਗੱਲ ਤੇ ਰੋਣ ਬਹਿ ਜਾਂਦਾ। ਉਹ ਮੇਰੇ ਯਾਰਾ, ਕੀ ਦੱਸਾਂ ਕੀ ਨਾ ਦੱਸਾਂ, ਜੋ ਤੇਰੇ ਦਿਲ 'ਚ ਆ ਮੈਨੂੰ ਸਭ ਦੱਸ, ਪਰਮ ਨੇ ਮੋੜਵਾਂ ਜਵਾਬ ਦਿੱਤਾ। ਪਰਮ, ਤੂੰ ਕੁਝ ਨਹੀਂ ਜਾਣਦਾ ਯਾਰ, ਤੂੰ ਕੁਝ ਨਹੀਂ ਸਮਝਦਾ। ਮੇਜ਼ ਤੇ ਪਈ ਬੋਤਲ ਨੂੰ ਥੱਲੇ ਰੱਖਦਿਆਂ ਬਖਤਾਵਰ ਨੇ ਕਿਹਾ। ਚੱਲ ਨਹੀਂ ਦੱਸਣਾ ਤਾਂ ਨਾ ਦੱਸ, ਥੋੜ੍ਹੀ ਬੇਰੁਖੀ 'ਚ ਪਰਮ ਬੋਲਿਆ। ਉਹ ਮੇਰੇ ਯਾਰਾ, ਐਵੇਂ ਮੇਰੇ ਨਾਲ ਤੱਤਾ ਠੰਡਾ ਨਾ ਹੋ, ਤੇਰੇ ਬਾਝੋਂ ਮੇਰਾ ਇੱਥੇ ਕੌਣ ਆ? ਉਦਾਸੀ 'ਚ ਗੋਤੇ ਲਾਉਂਦਿਆਂ ਬਖਤਾਵਰ ਨੇ ਕਿਹਾ। ਪਰਮ ਨੇ ਕੋਈ ਜਵਾਬ ਨਾ ਦਿੱਤਾ, ਪਰ ਉਹ ਧੁਰ ਤੱਕ ਤਿੜਕੇ ਯਾਰ ਨੂੰ ਸੰਭਾਲ ਲੈਣਾ ਚਾਹੁੰਦਾ ਸੀ। ਬਖਤਾਵਰ ਦੇ ਮਨ 'ਚ ਨੱਪੀ ਪੀੜ ਨੂੰ ਜੀਰ ਲੈਣਾ ਚਾਹੁੰਦਾ ਸੀ। ਇਸ ਲਈ ਉਹ ਬੜੇ ਨਰਮੇ ਨਾਲ ਬਖਤਾਵਰ ਦੇ ਲਾਗੇ ਹੋ ਕੇ ਬਹਿ ਗਿਆ। ਬਖਤਾਵਰ ਆਪਣਾ ਸਿਰ ਪਰਮ ਦੇ ਮੋਢਿਆਂ ਤੇ ਰੱਖਦਿਆਂ ਬੋਲਿਆ, ਚੰਗਾ ਸੁਣ, ਮੇਰੇ ਪੋਤੇ ਦੇ ਨਾਮ ਪਿੱਛੇ ਬਾਜਵਾ ਨਹੀਂ ਮਿਗਲਾਨੀ ਲੱਗਦਾ। ਬਖਤਾਵਰ ਦੀ ਗੱਲ ਸੁਣ ਪਰਮ ਹੱਕਾ ਬੱਕਾ ਰਹਿ ਗਿਆ। ਹੁਣ ਹੁਣ ਉਹਦੇ ਕੋਲ ਕੋਈ ਵੀ ਅਜਿਹੇ ਸ਼ਬਦ ਨਹੀਂ ਸਨ ਜੋ ਬਖਤਾਵਰ ਨੂੰ ਧਰਵਾਸਾ ਦੇ ਸਕਣ, ਪਰ ਫਿਰ ਵੀ ਬਖਤਾਵਰ ਨੂੰ ਤਸੱਲੀ ਦੇਣ ਲਈ ਕਹਿਣ ਲੱਗਿਆ, ਚੱਲ ਕੋਈ ਨਾ ਬਖਤੌਰੇ, ਸਭ ਮਿੱਟੀ ਹੋ ਜਾਣਾ। ਪਰ ਪਰਮ, ਮਿੱਟੀ ਵੀ ਆਪਣੀ ਜਾਤ ਤੋਂ ਮੁਨੱਕਰ ਨਹੀਂ ਨਾ ਹੁੰਦੀ। ਪਰਮ ਕੋਲ ਬਖਤਾਵਰ ਦੀ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਆਖਰੀ ਹਾੜਾ ਚੁੱਕਦਿਆਂ ਬਖਤਾਵਰ ਆਪਾ ਖੋ ਬੈਠਿਆ ਸੀ। ਓ ਲੋਕੋ, ਮੈਂ ਬਖਤਾਵਰ ਸਿੰਘ ਬਾਜਵਾ, ਮੇਰਾ ਕੋਈ ਨਹੀਂ, ਅਖੇ ਪੁੱਤੀ ਗੰਢ ਪਾਵੇ ਸੰਸਾਰ। ਪਰ ਇਹ ਕਿਹੀ ਗੰਢ ਸੀ ਜਿਹਨੇ ਸਾਲਮ ਸਬੂਤੇ ਬਖਤਾਵਰ ਸਿੰਘ ਬਾਜਵਾ ਨੂੰ ਗੰਢ ਬਣਾ ਕੇ ਰੱਖ ਦਿੱਤਾ ਸੀ। ਚੱਲ ਯਾਰ ਸਬਰ ਕਰ, ਸਭ ਠੀਕ ਹੋ ਜਾਣਾ, ਪਰਮ ਨੇ ਝੂਠਾ ਜਿਹਾ ਧਰਵਾਸਾ ਦਿੰਦਿਆਂ ਕਿਹਾ। ਉਹ ਨਹੀਂ ਪਰਮ, ਅੱਜ ਮੈਂ ਜਈ ਦੀ ਤਈ ਕਰ ਦੇਣੀ ਆ। ਉਸ ਵਲੈਤੀ ਪੁੱਤ ਨਾਲ ਜਿਉਂਦੇ ਜੀ ਤੋੜ ਵਿਛੋੜਾ ਕਰਕੇ ਦਿਖਾਊਂ ਮੈਂ। ਸਿਰ ਤੋਂ ਪੈਰਾਂ ਤੱਕ ਗੁੱਸੇ 'ਚ ਗੜੁੱਚ ਉਹ ਆਪਣੇ ਘਰ ਪਹੁੰਚ ਗਿਆ। ਬਾਹਰ ਬੈਠੀ ਉਹਦੀ ਤੀਵੀਂ ਉਹਨੂੰ ਗੁੱਸੇ 'ਚ ਵੇਖ ਕੇ ਡੌਰ ਭੌਰ ਹੋ ਗਈ। ਉਹਨੂੰ ਪਤਾ ਸੀ ਕਿ ਉਹ ਪਿਓ ਪੁੱਤ ਵਿਚਾਲੇ ਪੁਲ ਬਣ ਕੇ ਖਲੋਤੀ ਸੀ। ਅੱਜ ਉਹਦੇ ਹੱਥੋਂ ਕਹਾਣੀ ਖਿਸਕ ਜਾਣੀ ਸੀ, ਪਰ ਫਿਰ ਵੀ ਉਹ ਹੌਸਲੇ ਨਾਲ ਅੱਗੇ ਵਧੀ ਤੇ ਹੱਥ ਜੋੜ ਕੇ ਕਹਿਣ ਲੱਗੀ, ਸਰਦਾਰਾ, ਆਂਦਰਾਂ ਨਾ ਕਲਪਾਈਂ ਮੇਰੀਆਂ। ਕੱਲ੍ਹ ਦੀ ਛੁੱਟੀ ਰਹਿ ਗਈ ਪਰਦੇਸੀ ਪੁੱਤ ਦੀ। ਇਹ ਜੱਗ ਜਿਉਂਦਿਆਂ ਦੇ ਮੇਲੇ ਨੇ, ਫਿਰ ਕੀ ਪਤਾ ਉਹਨੇ ਕਦੋਂ ਆਉਣਾ। ਬਖਤਾਵਰ ਨੂੰ ਅੱਜ ਆਪਣੀ ਔਰਤ ਤੇ ਪਿਆਰ ਜਿਹਾ ਆਇਆ। ਹਮੇਸ਼ਾ ਡਰੂ ਡਰੂ ਕਰਦੇ ਰਹਿਣ ਵਾਲੀ ਘਰੇਲੂ ਜਿਹੀ ਉਹਦੀ ਤੀਵੀਂ ਅੱਜ ਬਖਤਾਵਰ ਨੂੰ ਆਪਣੇ ਤੋਂ ਜ਼ਿਆਦਾ ਬਲਵਾਨ ਲੱਗੀ ਸੀ। ਉਹ ਰੁਕ ਕੇ ਬਖਤਾਵਰ ਨੂੰ ਧਰਵਾਸਾ ਦਿੰਦਿਆਂ ਕਹਿਣ ਲੱਗੀ, ਐਵੇਂ ਦਿਲ ਨਾ ਹੌਲਾ ਕਰ। ਬਾਕੀ ਰਹੀ ਗੱਲ ਨੂੰਹ ਪੁੱਤ ਦੀ, ਉਹਨਾਂ ਦੇ ਕਾਹਦੇ ਹਮੇ ਦਾਅਵੇ ਜਿਹੜੇ ਹੋਈ ਗਏ ਪਰਦੇਸੀ। ਇਹ ਤੋਂ ਬਾਅਦ ਪਤਾ ਨਹੀਂ ਉਹਨੇ ਕਿਹੜੀ ਤੱਕਣੀ ਨਾਲ ਬਖਤਾਵਰ ਸਿੰਘ ਬਾਜਵਾ ਵੱਲ ਦੇਖਿਆ ਕਿ ਦੋਵਾਂ ਦੇ ਖੜੇ ਖਲੋਤਿਆਂ ਦੇ ਭੁੱਬ ਨਿਕਲ ਗਏ। ਬਖਤਾਵਰ ਪਰਮ ਦਾ ਹੱਥ ਫੜ ਡਰਾਇੰਗ ਰੂਮ 'ਚ ਚਲਾ ਗਿਆ। ਯਾਰਾਂ ਦੋਸਤਾਂ ਦੀ ਢਾਣੀ 'ਚ ਬੈਠਾ ਅੰਮ੍ਰਿਤ ਆਪਣੀ ਤਰੱਕੀ ਬਾਰੇ ਦੱਸ ਰਿਹਾ ਸੀ। ਉਹਨਾਂ ਤੋਂ ਵਿਹਲਾ ਹੋ ਕੇ ਅੰਮ੍ਰਿਤ ਆਪਣੇ ਪਿਓ ਦੇ ਲਾਗੇ ਬਹਿ ਗਿਆ। ਬੜੀ ਹਲੀਮੀ ਨਾਲ ਬਖਤਾਵਰ ਨੂੰ ਲੱਗਾ ਜਿਵੇਂ ਉਹਦੀ ਤੀਵੀਂ ਨੇ ਲੀਰੋ ਲੀਰ ਹੋਏ ਰਿਸ਼ਤੇ ਦੀ ਤਰਪਾਈ ਕਰ ਦਿੱਤੀ ਹੋਵੇ। ਛੱਡ ਅੰਮ੍ਰਿਤ, ਮੈਨੂੰ ਕੁਝ ਨਾ ਕਹਿ। ਹਾਂ, ਇੱਕ ਗੱਲ ਯਾਦ ਰੱਖੀਂ ਪੁੱਤ, ਤੂੰ ਜੁਗਾੜ ਜਿੰਨੇ ਮਰਜ਼ੀ ਫਿੱਟ ਕਰ ਲਾ, ਪਰ ਝੋਲੀ 'ਚ ਨੰਬਰ ਸੱਠ ਹੀ ਰਹਿੰਦੇ ਨੇ। ਡੈਡ, ਮੈਂ ਵੀ ਸਮਝਦਾ ਕਿ ਜ਼ਿੰਦਗੀ 'ਚ ਸੌ ਬਟਾ ਸੌ ਕਿਸੇ ਨੂੰ ਨਹੀਂ ਮਿਲਦੇ, ਪਰ ਫਿਰ ਵੀ ਮੈਂ ਬੇਗਾਨੀ ਧਰਤੀ ਤੇ ਜਾ ਕੇ ਸਭ ਕੁਝ ਅਚੀਵ ਕੀਤਾ। ਪਰ ਤੁਹਾਡੇ ਭਾਰਤ ਮਹਾਨ 'ਚ ਨਾ ਜਿੱਤ ਆਪਣੀ ਨਾ ਹਾਰ ਆਪਣੀ। ਅੱਜ ਪਹਿਲੀ ਵਾਰ ਬਖਤਾਵਰ ਸਿੰਘ ਨੂੰ ਲੱਗਿਆ ਜਿਵੇਂ ਅੰਮ੍ਰਿਤ ਸੱਚ ਕਹਿ ਰਿਹਾ ਹੋਵੇ। ਪਰ ਅਗਲੇ ਹੀ ਪਲ ਮਿਗਲਾਨੀ ਵਿਲਾ ਵਾਲੀ ਪਲੇਟ ਤੇ ਪੋਤੇ ਦਾ ਪਾਸਪੋਰਟ ਉਹਦੇ ਮੂੰਹ ਨੂੰ ਚੜਾਉਣ ਲੱਗ ਪਏ। ਉਹ ਕਹਿਣਾ ਤਾਂ ਚਾਹੁੰਦਾ ਸੀ, ਘਰ ਤੇ ਸਟੋਰ ਦੀ ਮਾਲਕੀ ਹਾਸਲ ਕਰਨ ਲਈ ਉਹਨੇ ਬਹੁਤ ਵੱਡੀ ਰਕਮ ਤਾਰੀ ਆ, ਪਰ ਉਹਨੇ ਦੜ ਵੱਟ ਲਈ। ਅੰਮ੍ਰਿਤ ਦੀ ਆਵਾਜ਼ ਨੇ ਉਹਨੂੰ ਹਲੂਣਿਆ, ਡੈਡ ਰਿਲੈਕਸ ਹੋਵੋ, ਇਹ ਜ਼ਿੰਦਗੀ ਆ। ਇੱਕ ਥਾਂ ਖਲੋਤੇ ਪਾਣੀ ਵੀ ਗੰਧਲੇ ਹੋ ਜਾਂਦੇ ਨੇ। ਇਹਨੂੰ ਵਗਦੇ ਪਾਣੀ ਵਾਂਗ ਨਿੱਤ ਨਵੀਂ ਹੋਣਾ ਚਾਹੀਦਾ।
ਪਰ ਪੁੱਤ, ਤਬਦੀਲੀ ਵੀ ਜੇ ਸ਼ਾਂਤ ਵਗਦੇ ਪਾਣੀਆਂ ਵਾਂਗ ਆਵੇ ਤਾਂ ਸਹਿ ਲਈਦੀ ਆ, ਪਰ ਜੇ ਤਬਦੀਲੀ ਸੁਨਾਮੀ ਦੀ ਛੱਲ ਵਰਗੀ ਹੋਵੇ ਨਾ, ਤਾਂ ਬੜਾ ਕੁਝ ਤਹਿਸ-ਨਹਿਸ ਕਰ ਦਿੰਦੀ ਆ। ਪੁੱਤ ਚੁੱਪ ਰਿਹਾ ਤੇ ਬਖਤਾਵਰ ਸਿੰਘ ਬਾਜਵਾ ਆਪਣੇ ਘਰ ਦੀ ਸੁਨਾਮੀ ਤੋਂ ਬਚਣ ਲਈ ਪਰਮ ਨਾਲ ਬਾਹਰ ਨੂੰ ਹੋ ਤੁਰਿਆ। ਮਾਈਕਲ ਜੈਕਸਨ ਦੇ ਗਾਣੇ ਦੀ ਧੁਨ ਪੂਰੇ ਘਰ ਤੇ ਕਾਬਜ਼ ਹੋ ਗਈ ਸੀ। ਦਿਲ ਤਕੜਾ ਕਰਕੇ ਉਸਨੇ ਆਪਣੇ ਘਰ ਨੂੰ ਵੇਖਿਆ। ਆਪਣਾ ਹੀ ਘਰ ਉਹਨੂੰ ਓਪਰਾ ਓਪਰਾ ਲੱਗਿਆ ਸੀ। ਇੱਕ ਪਲ ਉਹਨੂੰ ਲੱਗਿਆ ਕਿ ਉਹਦੇ ਪੁੱਤ ਨੇ ਬੇਗਾਨੇ ਦੇਸ਼ 'ਚ ਆਪਣੀ ਜੜ੍ਹ ਮਜ਼ਬੂਤ ਕਰ ਲਈ ਹੋਵੇ ਤੇ ਆਪਣੇ ਹੀ ਦੇਸ਼ ਅੰਦਰ ਜੜ੍ਹਹੀਣ ਹੋ ਗਿਆ ਹੋਵੇ। ਬਖਤਾਵਰ ਪਰਮ ਦਾ ਮੋਢਾ ਫੜ ਨਿਆਸਰਾ ਜਿਹਾ ਬਣ ਕੇ ਕਹਿਣ ਲੱਗਿਆ, ਪਰਮ, ਮੈਨੂੰ ਆਪਣੇ ਘਰ ਲੈ ਚੱਲ ਯਾਰ। ਉਹ ਤੋਂ ਬਾਅਦ ਉਹ ਦੋਵੇਂ ਪਰਮ ਦੇ ਘਰ ਵੱਲ ਨੂੰ ਹੋ ਤੁਰੇ। ਪਰ ਪਰਮ ਦੇ ਘਰ ਦੀਆਂ ਬਰੂਹਾਂ ਟੱਪਦੇ ਬਖਤਾਵਰ ਦੇ ਪੈਰ ਮੁੜ ਕੇ ਪਿੱਛੇ ਹੋ ਗਏ। ਪਰਮ ਵੱਲ ਤਰਲੇ ਜਿਹੇ ਨਾਲ ਵੇਖਦਿਆਂ ਬਖਤਾਵਰ ਬੋਲਿਆ, ਤੇਰੇ ਘਰ ਜਾ ਕੇ ਵੀ ਕੀ ਕਰਨਾ? ਉਸ ਪਲ ਬਖਤਾਵਰ ਦੀਆਂ ਅੱਖਾਂ 'ਚ ਨਮੀ ਤੈਰ ਆਈ ਸੀ ਤੇ ਪਰਮ ਨੇ ਉਸ ਨਮੀ ਨੂੰ ਆਪਣੀਆਂ ਅੱਖਾਂ ਰਾਹੀਂ ਪੂੰਝ ਲਿਆ। ਦੂਰ ਕਿਤਿਓਂ ਆਵਾਜ਼ ਆ ਰਹੀ ਸੀ, ਮਨ ਪਰਦੇਸੀ ਜੇ ਥੀਐ ਸਭ ਦੇਸ ਬੇਗਾਨਾ, ਤੇ ਬਖਤਾਵਰ ਭਰੇ ਮਨ ਨਾਲ ਹੀ ਉਸ ਆਵਾਜ਼ ਵੱਲ ਨੂੰ ਹੋ ਤੁਰਿਆ। ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।